Channel Punjab Aala Podcast ਤੇ ਮੈਂ kulwinder aulakh ਹਾਜ਼ਰ ਹਾਂ ਇੱਕ ਹੋਰ ਅਹਿਮ ਜਾਣਕਾਰੀ ਦੇ ਨਾਲ। ਜਿਹੜੀ ਇਹ ਜਾਣਕਾਰੀ ਦੇਣ ਲੱਗੇ ਆ ਨਾ ਕਿਸਾਨ ਭਰਾਵੋ, ਉਹ ਦੇਣ ਲੱਗੇ ਆ ਤੁਹਾਨੂੰ ਆਲੂਆਂ ਦੇ ਨਾਲ ਸੰਬੰਧਿਤ, ਕਿਉਂਕਿ ਇਸ ਵੇਲੇ ਜਿਹੜਾ ਆਲੂ ਹੈ ਉਹ ਡੇਢ ਪੌਣੇ ਦੋ ਦੋ ਮਹੀਨਿਆਂ ਦਾ ਹੋ ਚੁੱਕਿਆ। ਆਹ ਪਿੱਛੇ ਬਾਈ ਜੀ ਹੋਰਾਂ ਦੇ ਉਹ ਦੂਰ ਤੱਕ ਜਿਹੜਾ ਹੈਗਾ ਨਾ, ਇਹ ਸਾਰਾ ਰਕਬਾ ਆਲੂਆਂ ਦੇ ਹੇਠ ਹੀ ਹੈ। ਇੱਕ ਪਾਸੇ ਆਲੂ ਲੱਗਿਆ ਹੋਇਆ ਜਿਹੜਾ ਫੁਹਾਰਾ ਸਿਸਟਮ ਦੇ ਨਾਲ ਜਿਹਦੀ ਸਿੰਚਾਈ ਹੁੰਦੀ ਹੈ, ਇਧਰਲੇ ਪਾਸੇ ਉਹ ਆਲੂ ਲੱਗਿਆ ਹੋਇਆ ਜਿਹਨੂੰ ਫਲੱਡ ਪਾਣੀ ਲੱਗਦਾ, ਖੁੱਲਾ ਪਾਣੀ ਲੱਗਦਾ। ਤੁਹਾਨੂੰ ਇਹ ਵੀ ਦੱਸਾਂਗੇ ਵੀ ਇਹਦਾ ਫਰਕ ਕੀ ਹੈ ਤੇ ਹੁਣ ਇਸ ਵੇਲੇ ਠੰਡ ਤੋਂ ਬਚਾਉਣ ਵਾਸਤੇ ਆਲੂਆਂ ਨੂੰ ਕੀ ਕਰਨਾ, ਚੰਗਾ ਝਾੜ ਲੈਣ ਵਾਸਤੇ ਕਿਹੜੀ ਰੇਹ ਸਪਰੇਅ ਪਾਉਣੀ ਜ਼ਰੂਰੀ ਹੈ। ਬਾਈ ਹੋਰਾਂ ਦਾ ਬਹੁਤ ਚੰਗਾ ਤਜਰਬਾ, ਕਿਉਂਕਿ ਆਏ ਵਾਰੀ ਇਹ ਦੋਨਾਂ ਤਿੰਨਾਂ ਤਕਨੀਕਾਂ ਦੇ ਨਾਲ ਆਲੂ ਬੀਜਦੇ ਆ। ਤਾਂ ਬਾਈ ਜੀ ਜ਼ਿਲ੍ਹਾ ਬਠਿੰਡਾ ਦੇ ਪਿੰਡ ਝੁੰਬਾ ਤੋਂ ਰਣਧੀਰ ਸਿੰਘ ਮੇਰੇ ਨਾਲ ਹੈ। ਤਾਂ ਬਾਈ ਜੀ ਸਵਾਗਤ ਹੈ ਸਾਡੇ ਚੈਨਲ ਤੇ ਤੁਹਾਡਾ, ਤੇ ਜਾਣਕਾਰੀਆਂ ਦਿਓ ਵੀ ਇੱਕ ਤਾਂ ਨਾ ਪਹਿਲਾਂ ਹੀ ਆਪਾਂ ਇਹ ਦੱਸ ਦਈਏ ਵੀ ਇਸ ਵੇਲੇ ਜੀ ਠੰਡ ਤੋਂ ਆਲੂ ਨੂੰ ਬਚਾਉਣਾ ਹੈ ਤਾਂ ਕੀ ਧਿਆਨ ਰੱਖੀਏ ਜੀ, ਕਿਵੇਂ ਪਾਣੀ ਦਾ ਧਿਆਨ ਰੱਖੀਏ, ਤਾਂ ਕੋਈ ਰੇਹ ਸਪਰੇਅ ਜਾਂ ਕਿਵੇਂ ਕਿਹੜੀਆਂ ਗੱਲਾਂ ਦਈਏ ਧਿਆਨ ਜੀ।
ਪਹਿਲੀ ਗੱਲ ਤਾਂ ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਾਰੇ ਭਰਾਵਾਂ ਨੂੰ। ਅੱਜ ਦੀ ਘੜੀ ਆਪਾਂ ਜਿਹੜੇ ਖੜੇ ਹਾਂ ਹੁਣ ਆਲੂ ਵਾਲੇ ਖੇਤ ਦੇ ਵਿੱਚ ਖੜੇ ਹਾਂ, ਤੇ ਅੱਜ ਉੱਤੋਂ ਇੱਕ ਐਂ ਜਿਵੇਂ ਅੱਜ ਠੰਡ ਦਾ ਮੌਸਮ ਹੋ ਚੱਲਿਆ, ਠੰਡ ਦਾ ਮੌਸਮ ਹੋ ਚੱਲਿਆ ਵੀ ਅੱਜ ਜਿਵੇਂ ਸਾਨੂੰ ਸ਼ੱਕ ਸੀ ਵੀ ਕੋਰਾ ਪਊਗਾ ਜੀ, ਤੇ ਅਸੀਂ ਇਹਦੇ ਤੇ ਪਾਣੀ ਲਾਇਆ ਹੈਗਾ ਵੀ ਕੋਰੇ ਤੋਂ ਬਚਤ ਵਾਸਤੇ।
ਹੂੰ
ਇੱਧਰ ਅਸੀਂ ਆ ਜਿਹੜਾ ਇੱਧਰਲੇ ਪਾਸੇ ਖੇਤ ਆਪਣਾ, ਇੱਧਰ ਅਸੀਂ ਡਾਇਰੈਕਟ ਪਾਣੀ ਲਾਉਣੇ ਆ। ਇੱਧਰਲਾ ਪਾਸਾ ਜਿਹੜਾ ਆਪਣਾ ਲੱਗਿਆ ਪਿਆ, ਇਹ ਅਸੀਂ ਫੁਹਾਰਾ ਸਿਸਟਮ ਤੇ ਲਾਇਆ।
ਹੂੰ
ਇਹਦੇ ਵਿੱਚ ਹੁਣ ਤੁਸੀਂ ਇਹ ਵੇਖ ਲਓ, ਜਿਹੜਾ ਡਾਇਰੈਕਟ ਪਾਣੀ ਲੱਗਦਾ ਉਹਦਾ ਤੇ ਜਿਹੜਾ ਆਪਾਂ ਫੁਹਾਰਾ ਸਿਸਟਮ ਹੈ ਉਹਦਾ, ਮਤਲਬ ਆਪ ਨੂੰ ਐਂ ਲੱਗਦਾ ਵੀ ਘੱਟੋ ਘੱਟ ਪੈਂਤੀ ਚਾਲੀ ਪਰਸੈਂਟ ਉਹਨਾਂ ਦਾ ਦੋਨਾਂ ਦਾ ਆਪਸ ਵਿੱਚ ਡਿਫਰੈਂਸ ਹੈ।
ਹੂੰ
ਇਸੇ ਕਰਕੇ ਵੀ ਜਿਹੜਾ ਹੁਣ ਜਿਵੇਂ ਅੱਜ ਅਸੀਂ ਫੁਹਾਰੇ ਚਲਾਏ, ਫੁਹਾਰੇ ਚਲਾ ਕੇ ਕੋਰੇ ਤੋਂ ਬਚਤ ਵਾਸਤੇ ਫੁਹਾਰੇ ਚਲਾਏ ਆ, ਤੇ ਇਹਦੇ ਨਾਲ ਅੱਜ ਬਹੁਤ ਸਾਨੂੰ ਮੈਂ ਲੱਗਦਾ ਵੀ ਬਹੁਤ ਵਧੀਆ ਸਾਡਾ ਰਹੂਗਾ ਇਸ ਕਰਕੇ।
ਹੂੰ ਜੀ। ਇਹਦਾ ਵੇਖ ਲਓ ਵੀ ਤੁਸੀਂ ਜਿਹੜਾ ਆ ਇਧਰਲੇ ਪਾਸੇ ਫੁਹਾਰਾ ਲੱਗਿਆ ਜੀ, ਇਹਦਾ ਜਿਹੜਾ ਕੱਦ ਕਾਠ ਆ ਇਹਨਾਂ ਦਾ ਬੂਟੇ ਦਾ ਬਾਹਰ ਇਹ ਜ਼ਿਆਦੇ ਆ ਜੀ, ਉਹਦਾ ਘੱਟ ਹੈ।
ਇਸੇ ਕਰਕੇ ਇਹਦੀ ਗਰੋਥ ਜ਼ਿਆਦਾ ਆ ਜੀ।
ਹਾਂ,
ਇਸੇ ਕਰਕੇ ਹੀ ਹੁਣ ਤੁਸੀਂ ਵੇਖੋ ਇਹ ਕੋਰ ਖੜਾ ਹੋਇਆ ਜਮਾਂ ਇਹ ਇਹਦੀ ਨਾਲੇ ਉਹਨੂੰ ਡਾਇਰੈਕਟ ਪਾਣੀ ਲੱਗਿਆ ਹੋਇਆ, ਇਹਨੂੰ ਫੁਹਾਰੇ ਤੇ ਪੈ ਰਿਹਾ।
ਹਾਂ,
ਇਹਦੀ ਤੁਸੀਂ ਇਸੇ ਕਰਕੇ ਅਸੀਂ ਤਾਂ ਵੀ ਇਹਦੀ ਗਰੋਥ ਹੈ ਜਿਹੜੀ ਇਹਦੀ ਉਸ ਨਾਲੋਂ ਡਾਇਰੈਕਟ ਪਾਣੀ ਵਾਲੇ ਨਾਲੋਂ ਇਹਦੀ ਗਰੋਥ ਜ਼ਿਆਦਾ ਹੈ।
ਅੱਛਾ, ਕੀ ਕਾਰਨ ਹੈ ਜੀ ਇਹ ਫਿਰ ਉਹ ਵੱਟਾਂ ਟਾਈਟ ਹੋ ਜਾਂਦੀਆਂ?
ਕਾਰਨ ਉਹ ਵੱਟਾਂ ਟਾਈਟ ਹੋ ਜਾਂਦੀਆਂ।
ਹਾਂ,
ਕਿੰਨਾ ਹੀ ਲਾ ਲਈਏ ਅਸੀਂ, ਮਤਲਬ ਕਿੰਨਾ ਠੀਕ ਹੈ, ਅਸੀਂ ਕਿਸਾਨ ਤਜਰਬੇ ਕਰਦੇ ਰਹਿੰਦੇ ਹਾਂ, ਪਰ ਅਸੀਂ ਪਾਣੀ ਬਹੁਤ ਥੋੜਾ ਲਾਉਣੇ ਆ।
ਹਾਂ, ਹਾਂ,
ਛੋਟੀਆਂ ਵੱਟਾਂ, ਬੈੱਡ ਸਿਸਟਮ ਨਹੀਂ ਇਹ, ਛੋਟੀਆਂ ਵੱਟਾਂ ਪਾਣੀ ਫੇਰ ਵੀ ਪਰ ਮੱਲੋ ਮੱਲੀ ਪਾਣੀ ਵੱਧ ਪੈ ਜਾਂਦਾ।
ਹਾਂ, ਹਾਂ,
ਪਾਣੀ ਵੱਧ ਪੈਣ ਕਾਰਨ ਥੋੜੀਆਂ ਵੱਟਾਂ ਟਾਈਟ ਹੋ ਜਾਂਦੀਆਂ, ਉਹਦਾ ਝਾੜ ਵੀ ਘਟ ਜਾਂਦਾ ਜੀ, ਤੇ ਉਹਦੀ ਜਿਹੜੀ ਗਰੋਥ ਆ ਉਹ ਵੀ ਗਰੋਥ ਵੀ ਜਿਹੜੀ ਉਹਦੀ ਘਟ ਜਾਂਦੀ ਹੈ।
ਹੂੰ, ਹਾਂ, ਆ
ਇਹ ਹੁਣ ਇਸੇ ਕਰਕੇ ਇਹਦਾ ਜਿਹੜਾ ਮਤਲਬ ਇਹਦਾ ਗਰੋਥ ਵੀ ਵਧੀਆ ਤੇ ਥੱਲੇ ਇਹਦਾ ਸਾਈਜ਼ ਵੀ ਵਧੀਆ ਬਣਿਆ ਉਹਦੇ ਨਾਲੋਂ।
ਹੂੰ।
ਇੱਕ ਤਾਂ ਧਿਆਨ ਰੱਖੀਏ ਵੀ ਫੁਹਾਰਾ ਸਿਸਟਮ ਆਲੂਆਂ ਵਾਸਤੇ ਬਹੁਤ ਕਾਮਯਾਬ ਹੈ, ਇੱਕ ਗੱਲ ਤਾਂ ਨਿਕਲਿਆ ਜੀ। ਤਾਂ ਜਿਹੜਾ ਹੁਣ ਸਮਾਂ ਹੈ ਜੀ, ਆਪਾਂ ਇੱਕ ਤਾਂ ਤੁਸੀਂ ਕਹਤਾ ਵੀ ਫੁਹਾਰਾ ਸਿਸਟਮ ਹੈ, ਥੋੜਾ ਪਾਣੀ ਆਪਾਂ ਲਾਈਏ ਤੇ ਕੋਰ ਰੱਖੀਏ ਤਾਂ ਕੋਰੇ ਤੋਂ ਬਚਾਇਆ ਜਾ ਸਕਦਾ। ਤੇ ਹੋਰ ਆਪਾਂ ਕੋਈ ਇਸ ਵੇਲੇ ਕੋਈ ਇਹਨੂੰ ਤੱਤ ਪਾਉਣੇ ਆ ਜਾਂ ਕੋਈ ਰੇਹ ਸਪਰੇ ਕੋਈ ਹੁੰਦੀ ਹੈ ਜੀ ਇਹ ਕਰਨ ਵਾਲੀ?
ਤੱਤ ਤਾਂ ਹੁਣ ਵੇਖੋ ਜੀ, ਇਹਨੂੰ ਦੋ ਮਹੀਨੇ ਹੋ ਗਏ ਤਕਰੀਬਨ ਲੱਗੇ ਨੂੰ, ਸਾਈਜ਼ ਬਣ ਚੱਲਿਆ ਦਾ ਸ਼ੁਰੂ ਹੋ ਗਿਆ ਜੀ।
ਹਾਂ ਹਾਂ
ਬਾਕੀ ਹੁਣ ਆਪਾਂ ਇਹਦੀ ਫੰਗੀਸਾਈਡ ਹੀ ਕਰ ਸਕਦੇ ਹਾਂ।
ਹਾਂ
ਫੰਗੀਸਾਈਡ ਆਪਾਂ ਚੰਗਾ ਵਧੀਆ ਲੈ ਲਓ ਤੁਸੀਂ, ਜਿਵੇਂ ਬੈਰ ਕੰਪਨੀ ਵਾਲਾ ਹੁੰਦਾ ਹੈ ਹਨਾ ਜੀ, ਤੇ ਹੋਰ ਆਪਣੇ ਵਧੀਆ ਫੰਗੀਸਾਈਡ ਲਾਓ, ਚੰਗੀ ਕੰਪਨੀ ਦਾ ਫੰਗੀਸਾਈਡ ਲਾਓ, ਉਹਦਾ ਕਰਕੇ ਵੀ ਮਤਲਬ ਜਿਹੜਾ ਇਹਦਾ ਝਾੜ ਆਪਾਂ ਨੂੰ ਵਧੀਆ ਮਿਲ ਸਕੇ।
ਤੇ ਸਲਫਰ ਦੇਣਾ ਹੁੰਦਾ ਜੀ ਜਿਹੜਾ ਆਪਾਂ ਕਿੰਨਾ ਕੁ ਪਾਉਣਾ ਹੁੰਦਾ ਜੀ ਇਹ ਤੇ ਕੀ ਹਿਸਾਬ ਕਿਤਾਬ ਹੁੰਦਾ ਜੀ?
ਸਲਫਰ ਦਾ ਤਕਰੀਬਨ ਆਪਾਂ ਵਾਹਨ ਦੇ ਹਿਸਾਬ ਨਾਲ, ਆਪਾਂ ਜਿਵੇਂ ਆਪਾਂ ਨੂੰ ਲੱਗਦਾ ਵੀ ਕੋਰੇ ਦੀ ਸ਼ਿਕਾਇਤ ਆਉਂਦੀ ਆ, ਆਪਾਂ ਨੂੰ ਲੱਗੂਗਾ, ਸ਼ੱਕ ਪਊਗਾ, ਤੇ ਆਪਾਂ ਉਹਦਾ ਕਿਲੋ ਕਿਲੋ ਦੇ ਹਿਸਾਬ ਨਾਲ ਪਾ ਸਕਦੇ ਹਾਂ।
ਇੱਕ ਏਕੜ ਦੇ ਵਿੱਚ ਇੱਕ ਕਿਲੋ ਸਲਫਰ ਜੀ?
ਹਾਂਜੀ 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 ਹਾਂਜੀ। ਹੂੰ ਘੋਲ ਤਿਆਰ ਕਰਕੇ ਪਾਉਣਾ ਜੀ ਇਹਦਾ ਪੂਰਾ।
ਅੱਛਾ, ਇਹਦਾ ਘੋਲ ਤਿਆਰ ਕਰਕੇ ਪਾਉਣਾ? ਠੀਕ ਹੈ ਜੀ।
ਹਾਂਜੀ,
ਕੀ ਵਿਧੀ ਅਪਣਾਈਏ? ਪਾਣੀ ਰਾਹੀਂ ਵੀ ਦੇ ਦਿੰਦੇ ਆ ਜੀ ਕਈ।
ਪਾਣੀ ਰਾਹੀਂ ਵੀ ਦੇ ਦੇ, ਹੁਣ ਜਿਵੇਂ ਅਸੀਂ ਤਾਂ ਇਹਨੂੰ ਭਾਰਾ ਸਿਸਟਮ ਰਾਹੀਂ ਦੇ ਦਿੰਦੇ ਆ ਜੀ, ਤਾਂ ਜੇ ਇਹਦੀ ਮਤਲਬ ਡੋਜ਼ ਵੀ ਘੱਟ ਜਾਂਦੀ ਆ।
ਅੱਛਾ ਜੀ।
ਉਹ ਜੇ ਆਪਾਂ ਪਾਣੀ ਲਾਉਣੇ ਆ ਫਿਰ ਤਕਰੀਬਨ ਤਿੰਨ ਕਿਲੋ, ਢਾਈ ਕਿਲੋ, ਦੋ ਕਿਲੋ ਵੀ ਪਾਈ ਜਾਂਦੇ ਆ ਜੀ।
ਹਾਂ, ਮਤਲਬ ਜ਼ਿਆਦਾ ਸਲਫਰ ਨਾ ਪਾਈਏ ਆਪਾਂ।
ਤੇ
ਜੇ ਇੱਕ ਏਕੜ ਹੈ ਤਾਂ ਆਪਾਂ ਇੱਕ ਕਿਲੋ ਸਲਫਰ ਹੈ ਜਿਹੜਾ ਉਹ ਬਹੁਤ ਹੈ। ਜੇ ਫੁਹਾਰਾ ਸਿਸਟਮ ਰਾਹੀਂ ਦਿੰਦੇ ਆ ਤਾਂ ਉਹ ਕਾਮਯਾਬ ਆ ਟੈਕਨੀਕ।
ਹਾਂਜੀ ਹਾਂਜੀ, ਉਹ ਉਹ ਵੱਧ ਕਾਮਯਾਬ ਹੈ ਜੀ।
ਠੀਕ ਹੈ ਜੀ।
ਹਾਂਜੀ,
ਤੇ ਆਪਣਾ ਝਾੜ ਚੰਗਾ ਰਵੇ ਜੀ, ਆਹ ਦੋ ਤਿੰਨ ਗੱਲਾਂ ਤਾਂ ਬਹੁਤ ਵਧੀਆ।
ਝਾੜ
ਤੇ ਆਲੂ ਆਏ ਵਾਰੀ ਬਹੁਤ ਵਧੀਆ ਮੁਨਾਫਾ ਦਿੰਦਾ ਜੀ।
ਨਹੀਂ ਆ ਵਧੀਆ ਨਹੀਂ, ਹੁਣ ਤਾਂ ਤਿੰਨ ਸਾਲ ਹੋ ਗਏ ਜੀ, ਇਦੋਂ ਪਹਿਲਾਂ ਤਾਂ ਐਤਕੀ ਥੋੜਾ ਜਿਹਾ ਚਲੋ ਮੰਦਾ ਲੱਗ ਰਿਹਾ, ਤੇ ਪਹਿਲਾਂ ਤਾਂ ਵਧੀਆ ਮੁਨਾਫਾ ਵੀ ਵਧੀਆ ਦੇ ਰਿਹਾ ਸੀ, ਝਾੜ ਵੀ ਚੰਗਾ ਵਧੀਆ ਆ ਰਿਹਾ ਸੀ।
ਹਾਂ
ਢਾਈ ਸੌ ਗੱਟੇ ਦੇ ਆਸੇ ਪਾਸੇ ਆ ਸਾਡਾ ਐਲ ਆਰ ਆ ਜਾਂਦਾ ਸੀਗਾ ਜੀ, ਤੇ ਜਿਹੜਾ ਡਾਇਮੰਡ ਆ ਤਿੰਨ ਸੌ ਗੱਟੇ ਦੇ ਲਾਗੇ ਤੱਕ ਗਏ ਆ।
ਠੀਕ ਹੈ। ਇਹ ਐਲ ਆਰ ਵੈਰਾਈਟੀ ਆ, ਉਹ ਡਾਇਮੰਡ ਆ।
ਇਹ ਹਾਂਜੀ, ਇਹ ਆ ਜਿਹੜੀ ਆਪਾਂ ਖੜੇ ਆ ਜੀ, ਇਹ ਐਲ ਆਰ ਵੈਰਾਈਟੀ ਹੈ, ਉਹ ਪਰਲੇ ਪਾਸੇ ਜਿਹੜਾ ਉਹ ਲੱਗਿਆ ਹੋਇਆ ਉਹ ਡਾਇਮੰਡ ਲੱਗਿਆ।
ਤੇ ਜੇ ਆਪਾਂ ਇਹਨਾਂ ਦੋਨਾਂ ਦੇ ਝਾੜ ਦੀ ਗੱਲ ਕਰੀਏ ਜੀ ਤਾਂ ਦੋਨਾਂ ਦੇ ਵਿੱਚ ਝਾੜ ਦਾ ਕਿੰਨਾ ਕੁ ਫਰਕ ਹੈ ਜੀ?
ਝਾੜ ਦਾ ਥੋੜਾ ਜਿਹਾ ਹੈ ਇਹਦਾ ਫਰਕ ਜੀ, ਜਿਵੇਂ ਮੰਨ ਕੇ ਉਹੀ ਮੈਂ ਤੁਹਾਨੂੰ ਦੱਸ ਕੇ ਹਟਿਆ ਵੀ ਇਹ ਢਾਈ ਸੌ ਗੱਟਾ ਹੈ ਤੇ ਉਹ ਤਿੰਨ ਸੌ ਗੱਟਾ ਹੈ, ਪਰ ਗੱਲ ਇੰਨੀ ਹੈ ਵੀ ਇਹਦਾ ਜਿਹੜਾ ਵਿਕਰੀ ਹੈ ਥੋੜੀ ਜਿਹੀ ਇਹਦੀ ਵਧੀਆ ਵਿਕਰੀ ਹੈ।
ਠੀਕ ਹੈ, ਐਲ ਆਰ ਦੀ ਵੈਰਾਈਟੀ
ਹਾਂ, ਐਲ ਆਰ ਦੀ ਵੈਰਾਈਟੀ ਹੈ ਜਿਹੜੀ ਥੋੜਾ ਚੰਗਾ ਗਾਹਕ ਚੰਗਾ ਪਸੰਦ ਕਰਦਾ, ਚਿੱਟਾ ਤਾਂ ਜ਼ਿਆਦਾ ਫਿਰ ਜ਼ਿਆਦਾ ਫੰਕਸ਼ਨਾਂ ਜ਼ਿਆਦਾ ਚਿੱਟਾ ਚੱਲ ਜਾਂਦਾ।
ਜੀ। ਤੇ ਜਿਹੜਾ ਡਾਇਮੰਡ ਹੈ ਚਾਹੇ ਏ ਐਲ ਆਰ ਹੈ, ਇਹ ਵਧੀਆ ਪਿਆਜ਼ ਵਿਕਣ ਵਾਲੇ ਆ, ਵਧੀਆ ਆਲੂ ਵਿਕਣ ਵਾਲੇ ਆ। ਸਲਫਰ ਵਾਲੀ ਗੱਲ ਤੇ ਪਾਣੀ ਵਾਲੀ ਗੱਲ ਤੇ ਗੌਰ ਕਰ ਲਿਓ। ਕੋਰ ਰਵੇ ਵਾਹਣ, ਜਿਹੜਾ ਫਲੱਡ ਪਾਣੀ ਲਾਇਆ ਇਹ ਵੀ ਹਿਸਾਬ ਨਾਲ ਲਾਓ ਤਾਂ ਕਿ ਆਲੂਆਂ ਦਾ ਜਿਹੜਾ ਉਹ ਨੁਕਸਾਨ ਨਾ ਹੋਵੇ। ਤਾਂ ਬਾਈ ਜੀ, ਆਏ ਵਾਰੀ ਆਲੂਆਂ ਦੇ ਵਿੱਚੋਂ ਤੁਸੀਂ ਵਧੀਆ ਚੰਗਾ ਮੁਨਾਫਾ ਲੈਂਦੇ ਹੋ, ਚੰਗਾ ਤੁਹਾਡੇ ਕੋਲੇ ਰਕਬਾ ਵੀ ਆਲੂਆਂ ਅਧੀਨ ਕਾਫੀ ਹੁੰਦਾ, ਤੇ ਆਲੂਆਂ ਦੀ ਫਸਲ ਨੂੰ ਲੈ ਕੇ ਕਿਸਾਨ ਵੀਰਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤਾਂ ਕਈ ਵਾਰੀ ਕੀ ਹੁੰਦਾ ਜੀ, ਸਾਡੇ ਕਿਸਾਨ ਵੀਰ ਹੁੰਦੇ ਜੇ ਇੱਕ ਸਾਲ ਵਧੀਆ ਹੋ ਗਏ ਉਦੋਂ ਲਾ ਲਏ, ਤੇ ਜਦੋਂ ਥੋੜਾ ਜਿਹਾ ਘਟ ਗਿਆ ਤੇ ਫਿਰ ਹਟ ਗਏ।
ਹਾਂ
ਉਹ ਇਹ ਇਹ ਰੈਗੂਲਰ ਫਸਲਾਂ ਹੁੰਦੀਆਂ ਜੀ, ਇਹ ਜਿਹੜਾ ਬੰਦਾ ਰੈਗੂਲਰ ਲਾਉਂਦਾ ਰਹਿੰਦਾ ਉਹ ਕਦੇ ਮੁਨਾਫਾ ਵੀ ਖੱਟ ਜਾਂਦਾ ਜੀ।
ਹਾਂ ਹਾਂ
ਤੇ ਬਾਕੀ ਇੱਕ ਫਸਲ ਆ ਜਾਂਦੀ ਸਾਨੂੰ, ਚਾਹੇ ਮੂੰਗੀ ਲਾ ਲਓ ਚਾਹੇ ਮੱਕੀ ਲਾ ਲਓ ਹਨਾ ਜੀ, ਤੇ ਵਧੀਆ ਉਹਦਾ ਮਤਲਬ ਚੋਖਾ ਝਾੜ ਮਿਲ ਜਾਂਦਾ, ਮੱਕੀ ਦਾ ਵੀ ਵਧੀਆ ਮਿਲ ਜਾਂਦਾ, ਮੂੰਗੀ ਦਾ ਵੀ ਵਧੀਆ ਮਿਲ ਜਾਂਦਾ।
ਮਿਲ ਜਾਂਦਾ। ਤੇ ਇਹ ਆਲੂ ਕਿੰਨੇ ਦਿਨਾਂ 'ਚ ਤਿਆਰ ਹੋ ਜਾਊਗਾ ਜੀ?
ਬਸ ਤਕਰੀਬਨ ਤੁਸੀਂ ਮੰਨ ਕੇ ਚੱਲੋ ਸੌ ਕੁ ਦਿਨ ਲਊਗਾ ਜੀ।
ਸੌ ਦਿਨ ਹੋਰ ਲਊਗਾ।
ਹਾਂ, ਨਾ ਨਹੀਂ, ਸਾਰਾ ਸੌ ਦਿਨ ਲੈਣਾ ਇਹਨੇ।
ਅੱਛਾ,
ਸਾਰਾ ਦੋ ਕੁ ਮਹੀਨੇ ਹੋ ਗਏ, ਸੱਠ ਦਿਨਾਂ ਦਾ ਜਿਵੇਂ ਹੋ ਚੱਲਿਆ ਸੀ, ਬਸ ਸੌ ਕੁ ਦਿਨ ਤੋਂ ਇਹਨੂੰ ਅਸੀਂ ਇਹਦੀਆਂ ਬਸ ਬੱਲਾਂ।
ਹੂੰ ਬਸ ਆ ਜਨਵਰੀ ਤੇ ਟੱਪਦੀ ਜਾਣੀ ਹੈ ਤੇ ਫਿਰ ਆਲੂ ਆ ਜਾਣਾ।
ਹਾਂਜੀ ਹਾਂਜੀ, ਫਿਰ ਆਲੂ ਆ ਜਾਣਾ ਜੀ ਬਿਲਕੁਲ। ਬਸ ਫਰਵਰੀ ਦੇ ਵਿੱਚ ਦਸ ਬਾਰਾਂ ਫਰਵਰੀ ਨੂੰ ਅਸੀਂ ਇਹਨੂੰ ਪਟਾਈ ਸ਼ੁਰੂ ਕਰ ਲੈਣੀ।
ਜੀ ਜੀ, ਇਹਦੀ ਫਰਵਰੀ ਵਿੱਚ ਤਾਂ ਪਟਾਈ ਸ਼ੁਰੂ ਹੋ ਜਾਣੀ ਹੈ। ਤੇ ਇਸ ਵੇਲੇ ਜਿਹਨੇ ਜਿਹਨੇ ਵੀ ਕਿਸਾਨ ਭਰਾਵੋ ਆਲੂ ਬੀਜਿਆ, ਬਾਈ ਜੀ ਨਾਲ ਤਾਂ ਗੱਲਬਾਤ ਕੀਤੀ ਹੈ ਕਿਉਂਕਿ ਲੰਮਾ ਤਜਰਬਾ ਆਲੂ ਦੇ ਵਿੱਚ, ਇਸ ਕਰਕੇ ਆਹ ਗੱਲਾਂ ਦਾ ਧਿਆਨ ਰੱਖ ਕੇ ਆਲੂ ਦੀਆਂ ਜਿਹੜੀ ਵੈਰਾਈਟੀ ਵੀ ਤੁਸੀਂ ਬੀਜੀ ਆ, ਚੰਗਾ ਮੁਨਾਫਾ ਜਿਹੜਾ ਉਹ ਤੁਸੀਂ ਕਮਾ ਸਕਦੇ ਹੋ। ਤਾਂ ਬਾਈ ਜੀ, ਇੱਕ ਵਾਰੀ ਇਹ ਹੁੰਦਾ ਵੀ ਕਿਸੇ ਕਿਸਾਨ ਭਰਾ ਨੇ ਪੁੱਛਣਾ ਦੱਸਣਾ ਹੁੰਦਾ, ਬੰਦਾ ਸਲਾਹ ਕਰ ਲੈਂਦਾ ਕਿਸਾਨ ਭਰਾਵਾਂ ਦੇ ਨਾਲ, ਤਜਰਬੇਕਾਰਾਂ ਦੇ ਨਾਲ, ਤਾਂ ਆਪਣਾ ਸੰਪਰਕ ਨੰਬਰ ਜ਼ਰੂਰ ਬੋਲ ਦਿਓ ਤਾਂ ਕਿ ਕਿਸਾਨ ਭਰਾ ਕੋਈ ਵੀ ਜਾਣਕਾਰੀ ਤੁਹਾਡੇ ਪਾਸੋਂ ਲੈ ਲੈਣ।
ਹਾਂਜੀ, ਇਹ ਜਿਹੜਾ ਆਪਣਾ ਸੰਪਰਕ ਨੰਬਰ ਹੈ ਜੀ ਪਚੱਤਰ ਅੱਠ ਸੌ ਇਕਾਨਵੇਂ ਬਾਹਠ ਤਿੰਨ ਸੌ ਨੜਿਨਵੇਂ, ਗੋਲਡਨ ਨਰਸਰੀ ਫਾਰਮ ਝੁੰਬਾ ਤੋਂ। ਜਦੋਂ ਕੋਈ ਵੀ ਮੇਰਾ ਵੀਰ ਕਿਸਾਨ ਭਰਾ ਕੋਈ ਜਾਣਕਾਰੀ ਲੈਣੀ ਆ ਤੇ ਲੈ ਸਕਦਾ।
ਜੀ, ਆਹ ਸੰਪਰਕ ਨੰਬਰ ਨੋਟ ਕਰ ਲਿਓ, ਕਿਉਂਕਿ ਇਕੱਲੀ ਆਲੂ ਦੀ ਖੇਤੀ ਨਹੀਂ ਕਰਦੇਗੇ, ਇਹਨਾਂ ਕੋਲੇ ਨਰਸਰੀ ਹੈ ਜਿੱਥੇ ਪਨੀਰੀਆਂ ਤੇ ਆਉਣ ਵਾਲੇ ਸਮੇਂ ਜਨਵਰੀ ਦੇ ਵਿੱਚ ਵੱਲਾਂ ਵਿਕਣੀਆਂ ਸ਼ੁਰੂ ਹੋ ਜਾਣੀਆਂ, ਜਿਹੜੀਆਂ ਆਪਾਂ ਸਬਜ਼ੀਆਂ ਘਰੇਲੂ ਬਗੀਚੀਆਂ ਤੋੜ ਲੈਣੀਆਂ, ਇਹ ਸਾਰੇ ਪ੍ਰਬੰਧ ਜਾਂ ਸਾਰੀਆਂ ਪਨੀਰੀਆਂ ਵੀ ਬਾਈਆਂ ਕੋਲੇ ਹੁੰਦੀਆਂ, ਇਹ ਜਾਣਕਾਰੀਆਂ ਵੀ ਲਈਆਂ ਜਾ ਸਕਦੀਆਂ। ਚੈਨਲ Punjab Aala Podcast ਤੋਂ ਮੈਨੂੰ ਸੁਖਪ੍ਰੀਤ ਔਲਖ ਦੇ ਨਾਲ kulwinder aulakh ਨੂੰ ਦਿਓ ਆਗਿਆ, ਧੰਨਵਾਦ।